ਲਿਓ ਭਰਾ, ਮੋੜ ਲਿਓ, ਮੋੜ ਲਿਓ, ਮੋੜ ਲਿਓ। ਲਓ ਜੀ। ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢੱਲਵਾਂ ਤੇ ਕੋਠੇ ਬੇਦੀਆਂ ਵੱਜਦੇ ਭਰਾ, ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਬਾਈ ਕੋਲ ਤੋਕੜ ਗੱਬਣ ਗਾਂ ਵਿਕਾਊ ਆ ਭਰਾ, ਠੀਕ ਹੈ ਜੀ। ਜ਼ਿਮੀਂਦਾਰ ਭਰਾ, ਘਰੇਲੂ ਗਾਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਲੀਲਾ ਸਿੰਘ ਜੀ।
ਪਿੰਡ?
ਢਿੱਲਵਾਂ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਕੋਠੇ ਕਿਹੜੇ ਵੱਜਦੇ ਬਈ ਇਹ?
ਕੋਠੇ ਬਾਦੀਆਂ ਜੀ।
ਕੋਠੇ ਬਾਦੀਆਂ ਦੇ। ਹਾਂਜੀ, ਗਾਂ ਦੀ ਜਾਣਕਾਰੀ ਦਿਓ ਜੀ, ਕਿੰਨੇ ਮਹੀਨੇ ਦੀ ਗੱਭਣ ਹੋ ਗਈ ਇਹ?
ਇਹ 6.5 ਮਹੀਨਿਆਂ ਦੀ ਗੱਭਣ ਜੀ।
ਤੇ ਦੁੱਧ ਕਿੰਨਾ ਦਿੰਦੀ ਹੈ ਬਈ?
ਦੁੱਧ ਹੁਣ ਤਾਂ ਹੈਗਾ 2.5 ਲੀਟਰ ਆ ਜੀ ਇੱਕ ਟਾਈਮ ਦਾ।
ਇੱਕ ਟਾਈਮ, ਸੁਬਾਹ ਕਿ ਸ਼ਾਮ ਨੂੰ ਚੋਂਦੇ ਹੋ?
ਸਵੇਰੇ ਜੀ।
ਠੀਕ ਆ। ਰੇਟ ਭਰਾ ਜਾਇਜ਼ ਇਹਦਾ?
ਇਹਦਾ 40,000 ਰੇਟ ਆ ਜੀ।
40,000 ਆ। ਤੇ ਪਹਿਲਾਂ ਦੁੱਧ ਕਿੰਨਾ ਦਿੱਤਾ ਆਪਣੇ ਕੋਲ ਪਹਿਲਾਂ?
ਦੁੱਧ ਇਹ ਥੱਲੇ 20 ਲੀਟਰ ਚ ਹੋਇਆ ਜੀ।
ਪਿਛਲੇ ਸੂਏ?
ਹਾਂਜੀ।
ਹੁਣ ਸੂਆ ਕਿੰਨਵਾਂ ਸੂਣਾ ਜੀ ਨੇ?
ਤੀਜਾ ਸੂਆ ਜੀ।
ਤੀਜਾ ਸੂਆ। ਲੋ ਭਰਾ ਚੈੱਕ ਕਰ ਸਕਦੇ ਹੋ, ਇੱਕ ਡੰਗ ਮਿਲਦੀ ਆ, ਥਣ ਥੁਣ ਦੇਖ ਸਕਦੇ ਹੋ ਢਿੱਲਾ ਢੁੱਲਾ ਕਰਮ ਵਾਲੇ ਦੇ ਬਹੁਤ ਆ, ਠੀਕ ਹੈ ਜੀ। ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਤੋਰ ਦੋ ਭਰਾ, ਠੀਕ ਹੈ ਜੀ। ਘਰੇਲੂ ਗਾਂ, ਠੀਕ ਹੈ ਜੀ, 6.5 ਮਹੀਨਿਆਂ ਦੀ, ਚੈੱਕ ਪਾਸ। ਤੁਸੀਂ ਚੈੱਕ ਕਰਾਉਣੀ ਕਰਵਾ ਸਕਦੇ ਹੋ ਭਰਾ, ਠੀਕ ਆ। ਬਾਈ ਦੀ ਚੈੱਕ ਕਰਵਾਈ ਦੀ ਆ। ਲਓ ਜੀ। ਚੰਗਾ ਕੱਦ ਬੈਠਾ, ਚੰਗੀ ਪਲੀ ਪਲੋਸੀ ਆ, ਠੀਕ ਹੈ ਜੀ। ਲਓ ਜੀ, ਤੋਰਾ ਤੁਹਾਡੇ ਸਾਹਮਣੇ ਆ। ਲਓ ਜੀ। ਲਿਓ ਭਰਾ, ਮੋੜ ਲਿਓ, ਮੋੜ ਲਿਓ, ਮੋੜ ਲਿਓ। ਲਓ ਜੀ। ਲਓ ਜੀ। ਲਓ ਜੀ। ਠੀਕ ਹੈ ਜੀ, ਥਣ ਤੁਹਾਨੂੰ ਚੈੱਕ ਕਰਵਾਉਣੇ ਦੁਬਾਰੇ ਫੇਰ।
ਬਸ ਹਾਂ।
ਬੰਦ ਹੀ ਬੰਦ ਬਸ। ਡਰਦੀ ਹੈ ਥੋੜਾ ਜਿਹਾ।
ਹਟ ਇਧਰੋਂ।
ਸੁੱਖ ਨਾਲ ਸੋਹਣਾ।
ਪਰੇ ਹਟ।
ਠੀਕ ਹੈ ਜੀ, ਰੇਟ ਬਾਈ ਨੇ ਆਪਾਂ ਨੂੰ ਦੱਸਤਾ। ਲਓ ਜੀ। ਕਰ ਦਿਓ, ਇਹਨੂੰ ਕਰ ਦਿਓ, ਕਰ ਦਿਓ। ਲਓ ਜੀ। ਥਣ ਇਧਰਲੀ ਸਾਈਡ ਵੀ ਚੈੱਕ ਕਰਵਾਣੇ ਭਰਾ। ਲਓ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਓਕੇ ਬਾਏ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਓਕੇ।
ਪਰੇ ਹਟ।